Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅਹ, ਮੁੜ ਦੇਖਣਾ ਚਾਹੁੰਦੇ ਹੋ, ਜਿਸ ਹਿਸਾਬ ਨਾਲ ਉਹਨਾਂ ਨੇ ਪਹਿਲਾਂ ਕੰਮ ਕੀਤੇ, ਦੋ ਹਜ਼ਾਰ ਸਤਾਰਾਂ 'ਚ ਕੰਮ ਕੀਤੇ ਸੀ, ਬਹੁਤ ਵਾਅਦੇ ਕੀਤੇ ਸੀ?
ਉਹ ਛੱਡਣ ਦੀ ਗੱਲ ਨਹੀਂ ਕੀਤੀ, ਉਹ ਕਾਂਗਰਸ ਵਿੱਚ ਰਹਿ ਰਹੇ ਆ। ਔਰ ਜਿੱਥੇ ਤੱਕ ਰੋਲ ਦੇਣ ਦੀ ਗੱਲ ਹੈ ਕਿ ਉਹਨਾਂ ਦਾ ਆਉਣ ਵਾਲੇ ਟਾਈਮ ਤੇ ਕੀ ਰੋਲ ਹੋਏਗਾ।
ਬਾਜਵਾ ਕਹਿੰਦੇ ਆ ਕਿ ਰਾਜਾ ਵੜਿੰਗ ਸੈਲਫਿਸ਼ ਹੈ।
ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਸਾਰੇ ਸਤਿਕਾਰਯੋਗ ਹੈ ਔਰ ਪਾਰਟੀ ਦੇ ਸਭ ਲੋਕਾਂ ਦੀ ਰਿਸਪੈਕਟ ਹੋਣੀ ਚਾਹੀਦੀ ਹੈ ਔਰ ਸਾਰੇ ਚੰਗੇ ਆ, ਆਪਣੀ ਆਪਣੀ ਜਗ੍ਹਾ ਤੇ ਸਭ ਲੋਕ ਕੰਮ ਕਰ ਰਹੇ ਆ।
ਵਿਧਾਨ ਸਭਾ ਚੋਣ ਜਿਹੜੇ ਹੋਏ ਸੀ, ਜਿਹਦੇ ਵਿੱਚ ਅਹ, ਕਾਂਗਰਸ ਦੀ ਹਾਰ ਹੋਈ ਹੈ, ਕੀ ਲੱਗਦਾ ਕਿ ਕੁਝ ਅੰਦਰੂਨੀ ਕਾਂਗਰਸ ਦੀ ਲੜਾਈ ਦੀ ਵਜ੍ਹਾ ਇਸ ਹਾਰਨ ਹਾਰ ਦਾ ਕਾਰਨ ਬਣੀ ਹੈ? ਕਿਉਂਕਿ ਅਹ, Navjot Singh Sidhu ਅਹ, ਵੀ ਉਸ ਵੇਲੇ ਥੋੜਾ ਜਿਹਾ ਕਾਂਗਰਸ ਤੋਂ ਨਾਰਾਜ਼ ਚੱਲ ਰਹੇ ਸੀ, ਹੋਰ ਵੀ ਕਈ ਨੇਤਾ ਵਾ। ਅਹ, ਕੀ ਲੱਗਦਾ ਕਿ ਅੰਦਰੂਨੀ ਲੜਾਈ ਖਤਮ ਹੋਣੀ ਚਾਹੀਦੀ ਕਾਂਗਰਸ ਦੇ ਵਿੱਚ?
ਦੇਖੋ, ਪਹਿਲੀ ਗੱਲ ਇਹ ਹੈ ਕਿ ਹੁਣ ਅੰਦਰੂਨੀ ਲੜਾਈ ਦਾ ਮਤਲਬ ਨਹੀਂ ਬਣਦਾ ਕਿ ਅੰਦਰੂਨੀ ਲੜਾਈ ਰਹੇਗੀ।
ਹੂੰ।
ਕਿਸੇ ਜਗ੍ਹਾ ਦੇ ਉੱਪਰ ਅਹ, ਕਿਸੇ ਅਹ, ਵਿਅਕਤੀ ਵਿਸ਼ੇਸ਼ 'ਚ ਮਨ ਮੁਟਾਵ ਹੈਗਾ, ਉਹ ਜਲਦੀ ਦੂਰ ਕੀਤਾ ਜਾਏਗਾ। ਔਰ ਮੈਨੂੰ ਨਹੀਂ ਲੱਗਦਾ ਕਿ ਕਾਂਗਰਸ ਦੇ ਅੰਦਰ ਕੋਈ ਬਹੁਤ ਵੱਡਾ ਲੇਵਲ ਤੇ ਕੋਈ ਧੜੇਬੰਦੀ ਹੈਗੀ ਹੈ ਜਾਂ ਬਹੁਤ ਅਹ, ਵੱਡੇ ਲੈਵਲ ਤੇ ਉਹ ਕਾਂਗਰਸ ਟੁੱਟਣ ਵਾਲੀ ਹੈ, ਇਹੋ ਜਿਹੀ ਗੱਲ ਹੈ ਨਹੀਂ। ਲ- ਵਿਚਾਰਾਂ ਦੀ ਲੜਾਈ ਹੁੰਦੀ ਹੈ, ਵਿਚਾਰਾਂ ਦੀ ਲੜਾਈ ਛੋਟੀ ਮੋਟੀ ਚੱਲਦੀ ਹੈ ਔਰ ਚੱਲਦੀ ਹੀ ਰਹੇਗੀ। ਜਦੋਂ ਤੱਕ ਦੇਸ਼ ਆਜ਼ਾਦ ਹੋਇਆ ਉਦੋਂ ਦਾ ਹੀ ਚੱਲਦਾ ਆ ਰਿਹਾ। ਲੇਕਿਨ ਇਹ ਦੇਖਣ ਵਾਲੀ ਗੱਲ ਹੈ ਕਿ ਕਾਂਗਰਸ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਹੈ ਔਰ ਇਹ ਦੋ ਹਜ਼ਾਰ ਸਤਾਈ ਦੀ ਅਸੀਂ ਤਿਆਰੀ ਕਰ ਰਹੇ ਹਾਂ। ਦੋ ਹਜ਼ਾਰ ਸਤਾਈ ਦਾ ਸਾਡਾ ਟੀਚਾ ਹੈ, ਦੋ ਹਜ਼ਾਰ ਸਤਾਈ 'ਚ ਕਾਂਗਰਸ ਪਾਰਟੀ ਸਰਕਾਰ ਬਣਾਏਗੀ।
ਤੁਸੀਂ ਦੋ ਹਜ਼ਾਰ ਸਤਾਈ ਦੀ ਗੱਲ ਕੀਤੀ, Navjot Singh Sidhu ਨੂੰ ਕਾਂਗਰਸ ਪਾਰਟੀ 'ਚ ਦੁਬਾਰਾ ਤੋਂ ਅਹ, ਮੁੜ ਦੇਖਣਾ ਚਾਹੁੰਦੇ ਹੋ, ਜਿਸ ਹਿਸਾਬ ਨਾਲ ਉਹਨਾਂ ਨੇ ਪਹਿਲਾਂ ਕੰਮ ਕੀਤੇ, ਦੋ ਹਜ਼ਾਰ ਸਤਾਰਾਂ 'ਚ ਕੰਮ ਕੀਤੇ ਸੀ, ਬਹੁਤ ਵਾਅਦੇ ਕੀਤੇ ਸੀ? ਹਾਲਾਂਕਿ ਉਸ ਵੇਲੇ ਵੀ ਉਸ ਤੋਂ ਬਾਅਦ ਥੋੜਾ ਨਾਰਾਜ਼ ਹੋਏ ਸੀ, ਉਹਨਾਂ ਨੂੰ ਅਸਤੀਫਾ ਵੀ ਦੇਣਾ ਪਿਆ ਸੀ, ਉਹਨਾਂ ਦੀ ਪਤਨੀ ਨੇ ਵੀ ਅਹ, ਜਿਹੜਾ ਉਸ ਤੋਂ ਬਾਅਦ ਜਿਹੜੀ ਪੋਸਟਾਂ ਮਿਲੀਆਂ ਸੀ ਉਹਦਾ ਅਸਤੀਫਾ ਦਿੱਤਾ ਸੀ। ਕੀ ਮੰਨਦੇ ਹੋ ਕਿ ਕੁੱਲ ਮਿਲਾ ਕੇ Navjot Singh Sidhu ਦਾ ਕੀ ਰੋਲ ਹੈ?
ਦੇਖੋ, Navjot Singh Sidhu ਪਾਰਟੀ ਦੇ ਸਾਡੇ ਬਹੁਤ ਸਤਿਕਾਰਯੋਗ ਲੀਡਰ ਹੈ ਔਰ ਉਹ ਕਾਂਗਰਸ ਪਾਰਟੀ ਦੇ ਵਿੱਚ ਹੈ, ਕਾਂਗਰਸ ਪਾਰਟੀ ਦੇ ਨਾਲ ਹੀ ਰਹਿਣੇ ਆ। ਉਹ ਉਹ ਉਹਨਾਂ ਨੇ ਕਦੀ ਵੀ ਕਾਂਗਰਸ ਦੇ ਜਿਹੜੀ ਹੈਗੀ ਹੈ ਉਹ ਛੱਡਣ ਦੀ ਗੱਲ ਨਹੀਂ ਕੀਤੀ, ਉਹ ਕਾਂਗਰਸ ਵਿੱਚ ਰਹਿ ਰਹੇ ਆ। ਔਰ ਜਿੱਥੇ ਤੱਕ ਰੋਲ ਦੇਣ ਦੀ ਗੱਲ ਹੈ ਕਿ ਉਹਨਾਂ ਦਾ ਆਉਣ ਵਾਲੇ ਟਾਈਮ ਤੇ ਕੀ ਰੋਲ ਹੋਏਗਾ, ਮੈਂ ਤੁਹਾਨੂੰ ਇਹ ਕਿਹਾ ਕਿ ਇਹ ਕਾਂਗਰਸ ਹਾਈਕਮਾਨ ਤੈਅ ਕਰਦੀ ਹੈ ਕਿ ਕਿਸ ਨੇ ਕਿਹੜੇ ਰੋਲ ਤੇ ਕਿਹੜੇ ਪੋਸਟ ਦੇ ਉੱਪਰ ਕੰਮ ਕਰਨਾ ਹੈ, ਉਹ ਹਾਈਕਮਾਨ ਤੈਅ ਕਰੇਗੀ।
ਹੂੰ।
ਔਰ ਮੈਂ ਮਹਿਸੂਸ ਕਰਦਾ ਸਾਨੂੰ ਕਿਸੇ ਵੀ ਲੀਡਰ ਦੇ ਉੱਪਰ ਕੋਈ ਆਬਜੈਕਸ਼ਨ ਨਹੀਂ ਹੈ।